ਆਜੋ ਦਰਸ਼ਨ ਕਰੀਏ ਇਸ ਪਿੰਡ ਦੇ। ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਚੱਕ ਫਤਿਹ ਸਿੰਘ ਵਾਲਾ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਪਿੰਡ 'ਚ ਆਏ ਸੀਗੇ ਸਤਾਰਾਂ ਸੌ ਛੇ ਦੇ ਵਿੱਚ। ਇਸ ਪਿੰਡ 'ਚ ਇੱਕ ਜਗ੍ਹਾ ਹੈਗੀ ਆ ਜਿੱਥੇ ਗੁਰੂ ਸਾਹਿਬ ਨਾਲ ਸੰਬੰਧਿਤ ਬਹੁਤ ਸਾਰੀਆਂ ਨਿਸ਼ਾਨੀਆਂ ਨੂੰ ਰੱਖਿਆ ਗਿਆ। ਆਜੋ ਅੱਜ ਆਪਾਂ ਇਹ ਪਿੰਡ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ, ਅੱਜ ਉਸ ਜਗ੍ਹਾ ਦੇ ਦਰਸ਼ਨ ਕਰਾਉਣੇ ਆ, ਉਹਨਾਂ ਨਿਸ਼ਾਨੀਆਂ ਦੇ ਦਰਸ਼ਨ ਕਰਾਉਣੇ ਆ ਜਿੱਥੇ ਮੇਰੇ ਸ਼ਹਿਨਸ਼ਾਹ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਹੇ। ਉਹਨਾਂ ਦਾ ਘਰ ਦਿਖਾਉਂਦੇ ਆ ਤੁਹਾਨੂੰ, ਉਹਨਾਂ ਨੇ ਜੋ ਵੀ ਉਹ ਚੀਜ਼ਾਂ ਵਰਤਦੇ ਸੀਗੇ ਉਹਨਾਂ ਦੀ ਪਗੜੀ ਦਿਖਾਉਣੇ ਆ ਤੁਹਾਨੂੰ, ਉਹਨਾਂ ਨਾਲ ਸੰਬੰਧਿਤ ਬਹੁਤ ਸਾਰੀਆਂ ਆਖਰੀ ਨਿਸ਼ਾਨੀਆਂ ਦਿਖਾਉਣੇ ਆ ਤੁਹਾਨੂੰ। ਜਦੋਂ ਵੀ ਤੁਹਾਡਾ ਚੱਕਰ ਲੱਗੇ ਤਾਂ ਬਠਿੰਡੇ ਜ਼ਿਲ੍ਹੇ ਵਿੱਚ ਇਸ ਪਿੰਡ 'ਚ ਇਹ ਨਿਸ਼ਾਨੀਆਂ ਨੂੰ ਜ਼ਰੂਰ ਦੇਖ ਕੇ ਜਾਇਓ, ਦਿਲ ਨੂੰ ਬਹੁਤ ਸਕੂਨ ਮਿਲਦਾ। ਸਾਹਿਬ ਦਾ ਨੀਚੋਂ ਕਮਰਾ ਦੇਖਿਆ ਆਪਾਂ, ਆਹ ਦੇਖੋ ਇਹਦੇ ਉੱਪਰ ਵਾਲੀ ਜਿਹੜਾ ਉੱਪਰੋਂ ਉੱਪਰਲਾ ਭਾਗ ਹੈਗਾ ਕਮਰੇ ਦਾ, ਛੱਤ ਦੇ ਉੱਪਰੋਂ, ਉਹਨੂੰ ਵੀ ਐਂ ਸੰਭਾਲ ਕੇ ਰੱਖਿਆ, ਕੱਚਾ ਇਹਨੂੰ ਲਿੰਬਿਆ ਪੋਚਿਆ, ਉੱਪਰ ਤੱਕ ਛੱਤ ਨਾਲ ਜੁੜਿਆ ਹੈਗਾ। ਆਹ ਦੇਖੋ,
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਤੇ ਇੱਥੇ ਬੈਠ ਕੇ ਉਹਨਾਂ ਨੇ ਪ੍ਰਸ਼ਾਦਾ ਛਕਿਆ ਸੀਗਾ।
ਹਾਂਜੀ ਹਾਂਜੀ। ਪ੍ਰਸ਼ਾਦਾ ਪਾਣੀ ਨੌ ਦਿਨ ਇੱਥੇ ਠਹਿਰੇ।
ਕਲਗੀਆਂ ਵਾਲੇ ਪਾਤਸ਼ਾਹ ਦੀ ਸਤਿਗੁਰ ਦੀ। ਦੇਖੋ ਪ੍ਰਸ਼ਾਦਾ ਇਹਦੇ ਉੱਤੇ ਤਿਆਰ ਹੋਇਆ ਸੀਗਾ।
ਇੱਥੇ ਮੈਨੂੰ ਲੱਗਦਾ ਰੂੰ ਦੀ ਪਿੰਜਾਈ ਹੋ ਰਹੀ ਆ, ਰੂੰ ਪਿੰਜਿਆ ਜਾ ਰਿਹਾ। ਸਤਿ ਸ਼੍ਰੀ ਅਕਾਲ ਬਾਈ। ਰੂੰ ਪਿੰਜ ਰਿਹਾ ਰੂੰ। ਅੱਛਾ, ਉਹ ਨਿਕਲ ਰਿਹਾ ਫਿਰ ਹਨਾ। ਇਹ ਭਾਈ ਰਜਾਈਆਂ ਬਣਾਉਂਦੇ ਆ। ਆ ਪੁਰਾਣਾ ਰੂੰ ਆ, ਪੁਰਾਣੇ ਰੂੰ ਨੂੰ ਇੱਧਰ ਦੀ ਪਾ ਕੇ ਇਹ ਮਸ਼ੀਨ ਲਾਈ ਇਹਨਾਂ ਭਾਈਆਂ। ਇੱਧਰ ਆ ਦੂਜਾ ਰੂੰ ਰੱਖਿਆ ਇਹਨਾਂ ਨੇ ਹਨਾ। ਆ ਜਿਹੜਾ ਆ ਜਿਹੜਾ ਕੱਪੜਿਆਂ ਤੋਂ ਬਣਦਾ ਹਨਾ। ਬਾਕੀ ਰਜਾਈਆਂ ਆਹ ਦੇਖੋ ਤੁਸੀਂ, ਤੇ ਉਹ ਦੇਸੀ ਆ।
ਇਹ ਇਤਿਹਾਸਕ ਪਿੰਡ ਆ ਜਿਹੜਾ ਤੁਹਾਨੂੰ ਦਿਖਾ ਰਹੇ, ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਹੈਗਾ ਬਠਿੰਡਾ ਤੇ ਨੇੜੇ ਆ ਭੁੱਚੋ ਮੰਡੀ। ਗੇਟ ਦੇਖੋ ਕਿੰਨਾ ਸੋਹਣਾ, ਚੱਕ ਫਤਿਹ ਸਿੰਘ ਵਾਲਾ ਪਿੰਡ ਆ। ਜਿਹੜੇ ਵੀ ਭਾਈ ਇਸ ਪਿੰਡ ਤੋਂ ਦੇਖ ਰਹੇ ਹੋ ਜਾਂ ਨੇੜੇ ਤੋਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਨੂੰ ਅੱਜ ਇਸ ਪਿੰਡ 'ਚ ਲੈ ਕੇ ਆਏ ਆ, ਇੱਥੇ ਆਪਾਂ ਦੇਖਦੇ ਆ ਇੱਕ ਇਤਿਹਾਸਕ ਗੁਰੂ ਘਰ ਆ, ਉਹਦੇ ਦਰਸ਼ਨ ਕਰਾਉਣੇ ਅੱਜ। ਇੱਥੇ ਪਹੁੰਚ ਗਏ ਆਪਾਂ ਗੁਰੂ ਘਰ, ਮਾਤਾ ਦੇਸਾ ਜੀ ਗੁਰਦੁਆਰਾ ਸਾਹਿਬ ਆ, ਚੱਕ ਫਤਿਹ ਸਿੰਘ ਪਿੰਡ। ਇੱਥੋਂ ਸੜਕ ਖਤਮ ਹੋ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਆਪਾਂ ਤੁਹਾਨੂੰ ਅੱਜ ਲੈ ਕੇ ਆਏ ਚੱਕ ਫਤਿਹ ਸਿੰਘ। ਇਹ ਫਿਰੋ ਫਿਰੋਜ਼ਪੁਰ ਕਹਿ ਤਾ, ਸੌਰੀ, ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਭੁੱਚੋ ਮੰਡੀ ਇੱਥੇ ਨੇੜੇ ਹੀ ਆ, ਮਤਲਬ ਪੰਜ ਛੇ ਕਿਲੋਮੀਟਰ ਹੋਊਗਾ। ਤੇ ਇੱਥੇ ਆਪਾਂ ਤੁਹਾਨੂੰ ਇਤਿਹਾਸਕ ਗੁਰੂ ਘਰ ਲੈ ਕੇ ਆਏ ਆ। ਇੱਥੇ ਗੁਰ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਸਤਾਰਾਂ ਸੌ ਛੇ ਦੇ ਵਿੱਚ, ਤੇ ਉਹਨਾਂ ਦੀਆਂ ਕੁਛ ਨਿਸ਼ਾਨੀਆਂ ਹੈਗੀਆਂ, ਉਹਨਾਂ ਦੇ ਦਰਸ਼ਨ ਕਰਾਉਣੇ ਆ। ਆਜੋ ਨਾਲ ਹੀ। ਇਹ ਗੁਰੂ ਘਰ ਆਪਾਂ ਆ ਗਏ, ਦਰਸ਼ਨ ਕਰਦੇ ਆ, ਤੁਹਾਨੂੰ ਵੀ ਨਾਲ ਕਰਾਉਣੇ ਆ, ਨਾਲ ਬਣੇ ਰਹੋ। ਕਿੰਨਾ ਸੋਹਣਾ ਸੱਚੇ ਪਾਤਸ਼ਾਹ, ਮਾਲਕ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ ਈ। ਇਹ ਗੁਰੂ ਸਾਹਿਬ ਹੈਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਕੌਰ, ਮਾਤਾ ਸੁੰਦਰ ਕੌਰ ਸ਼੍ਰੀ ਜੀ ਦੀ ਚਰਨ ਛੋਹ ਪ੍ਰਾਪਤ, ਸਲਾਮਤ ਬਚੀ ਦੁਨੀਆ ਦੇ ਵਿੱਚੋਂ ਇੱਕ ਇੱਕ ਆਖਰੀ ਨਿਸ਼ਾਨੀ। ਬੁਰਜ ਸਾਹਿਬ ਮਾਈ ਦੇਸ਼ਾ ਪਾਤਸ਼ਾਹੀ ਦਸਵੀਂ, ਇਹ ਗੁਰਦੁਆਰਾ ਸਾਹਿਬ ਦਾ ਨਾਮ ਆ। ਠੀਕ ਹੈ ਵੀਰੇ, ਬੁਰਜ ਸਾਹਿਬ ਮਾਈ ਦੇਸਾ। ਇਤਿਹਾਸ ਵੀ ਤੁਹਾਨੂੰ ਨਾਲ ਨਾਲ ਦੱਸਦੇ ਆ, ਪਹਿਲਾਂ ਦਰਸ਼ਨ ਕਰੀਏ ਸੱਚੇ ਪਾਤਸ਼ਾਹ। ਵਾਹਿਗੁਰੂ ਮਾਲਕ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਬੱਬੂ ਫੋਨ ਫੜੀ। ਇਹ ਜਿਹੜਾ ਕਮਰਾ ਹੈਗਾ, ਇਹਦੀ ਛੱਤ ਦੇਖੋ ਕੱਚਾ ਹੀ ਆ। ਆਜੋ ਆਜੋ ਭਾਈ ਸਾਹਿਬ, ਆਜੋ ਅੱਗੇ।
ਸਾਰਾ ਕੱਚਾ ਹੀ।
ਇਹ ਬਾਬਾ ਜੀ ਜਿਵੇਂ ਇਹ ਕੱਚਾ ਹੀ ਆ ਕਮਰਾ, ਅਜੇ ਵੀ ਕੱਚਾ?
ਹਾਂਜੀ, ਤੋਂ ਕੱਚਾ ਹੀ ਹੈ ਜੀ।
ਅੱਛਾ ਠੀਕ ਆ। ਬੱਬੂ ਪੈਨ ਕੱਢ ਦੇ। ਠੀਕ ਆ। ਇੱਥੇ ਇਹਦਾ ਇਤਿਹਾਸ ਦੱਸਿਓ ਜੀ, ਇਹ ਜਿਹੜਾ ਪਲੰਘ ਹੈਗਾ।
ਦਸਵੇਂ ਪਾਤਸ਼ਾਹ ਵੇਲੇ ਦੇ ਹੈ ਜੀ ਪਹਿਲਾਂ।
ਅੱਛਾ ਜੀ।
ਇਸੇ ਪਲੰਘ 'ਤੇ ਪ੍ਰਸ਼ਾਦਾ ਪਾਣੀ ਬਹਿ ਕੇ ਛਕਿਆ, ਜਿਵੇਂ ਉਹ ਪਿੱਛੇ ਤਸਵੀਰ ਲੱਗੀ ਆ ਸਾਹਮਣੇ।
ਅੱਛਾ, ਉਹ ਗੁਰੂ ਸਾਹਿਬ ਆਏ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਤੇ ਇੱਥੇ ਬੈਠ ਕੇ ਉਹਨਾਂ ਨੇ ਪ੍ਰਸ਼ਾਦਾ ਛਕਿਆ ਸੀਗਾ।
ਐਸਾ ਉਹ। ਹਾਂਜੀ ਹਾਂਜੀ। ਪ੍ਰਸ਼ਾਦਾ ਪਾਣੀ ਛਕਿਆ। ਨੌ ਦਿਨ ਇੱਥੇ ਠਹਿਰੇ ਇਸੇ ਛੱਤ ਦੇ ਨੀਚੇ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਦੋਨੇ ਮਾਤਾਵਾਂ ਨਾਲ ਸੀਗੇ।
ਓਕੇ, ਠੀਕ ਹੈ ਜੀ, ਠੀਕ ਆ।
ਛੱਤ ਉਸ ਟਾਈਮ ਦੀ ਆ।
ਹਾਂਜੀ।
ਆਹ ਦੇਖੋ ਸ਼ਤੀਰੀਆਂ, ਬਾਲੇ, ਇੱਥੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਸੀਗੇ। ਇੱਥੇ ਮਾਤਾ ਦੇਸ਼ਾ ਜੀ ਦਾ ਇਹ ਘਰ ਆ।
ਹਾਂਜੀ, ਮਾਂ ਦੇਸਾਂ ਦਾ ਘਰ ਹੈ।
ਠੀਕ ਹੈ ਜੀ, ਠੀਕ ਆ। ਤੇ ਉਹਨਾਂ ਦੇ ਨਾਲ ਕੌਣ ਸੀਗੇ? ਮਾਤਾ ਸੁੰਦਰੀ,
ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ
ਮਾਤਾ ਸਾਹਿਬ ਕੌਰ ਉਹਨਾਂ ਦੇ ਨਾਲ ਸੀਗੇ।
ਗੁਰੂ ਸਾਹਿਬ ਦੇ ਨਾਲ ਸੀ, ਨਾਲ ਸਿੰਘ। ਤੇ ਉਹ ਜਿਹੜਾ ਪਿੱਛੇ ਦਿਖਾਏ ਹੋਏ ਆ, ਉਹ ਮਾਂ ਦੇਸਾਂ ਜੀ ਦੇ ਸਹੇਲੀ ਸੀਗੇ, ਮਾਤਾ ਅਤੀਸੋ।
ਇੱਧਰ ਕਰੀ। ਅੱਛਾ ਜੀ, ਅੱਛਾ ਜੀ,
ਇੱਕੋ ਹੀ ਸਹੇਲੀ ਸੀ ਉਹਨਾਂ ਦੀ ਬਸ, ਮਾਤਾ ਅਤੀਸੋ
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਆਹ ਬੋਰਡ ਵੀ ਲੱਗਿਆ, ਤੁਸੀਂ ਪੜ੍ਹ ਲਿਓ ਸਾਰਾ ਇਤਿਹਾਸ। ਇੱਥੇ ਗੁਰੂ ਸਾਹਿਬ ਆ ਉਵੇਂ ਸੰਭਾਲ ਕੇ ਰੱਖਿਆ ਯਾਰ, ਬਹੁਤ ਵਧੀਆ ਬਾਬਾ ਜੀ, ਬਹੁਤ ਵਧੀਆ ਗੱਲ ਹੈਗੀ ਆ, ਕਿਉਂਕਿ ਜਿਹੜੀ ਜਿਵੇਂ ਮਤਲਬ ਉਸ ਟਾਈਮ ਤੇ ਸੀ, ਅਸੀਂ ਅੱਜ ਵੀ ਉਵੇਂ ਦੇਖ ਸਕਦੇ।
ਜੀ।
ਮੈਂ ਨਾ ਯਾਰ ਪੜ੍ਹਿਆ ਸੀਗਾ ਤੇ ਫਿਰ ਮੈਂ ਕਿਹਾ ਅੱਜ ਦੇਖ ਕੇ ਆਉਂਗਾ ਜ਼ਰੂਰ। ਅੱਜ ਮੌਕਾ ਮਿਲਿਆ, ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਤੇ ਆਪਾਂ ਦੇਖਣ ਆ ਗਏ। ਦੇਖੋ ਇੱਕ ਇੱਕ ਚੀਜ਼ ਤੁਸੀਂ ਦੇਖੋ। ਇਹ ਆ ਤਾਂ ਗੁਰੂ ਸਾਹਿਬ ਜਦੋਂ ਆਏ, ਮਾਤਾ ਦੇਸਾ ਜੀ ਪ੍ਰਸ਼ਾਦਾ ਛਕਾਉਂਦੇ ਉਹਨਾਂ ਨੂੰ।
ਹੂੰ ਪਿੱਛੇ ਮਾਤਾ ਅਤੀਸੋ ਜੀ, ਜਿਹੜੇ ਬਾਬਾ ਜੀ ਦੇ ਹੂੰ, ਪਿੱਛੇ ਬਾਲਕ ਰੂਪ ਚ ਬੈਠੇ ਨੇ, ਉਹ ਬ੍ਰਹਮ ਗਿਆਨੀ ਬਾਬਾ ਸ਼ੰਭੂ ਸਿੰਘ ਜੀ।
ਹਾਂ, ਨਾਲ ਬੈਠੇ ਮਾਤਾ ਤੀਸ਼ੋ ਜੀ। ਅੱਛਾ ਜੀ, ਜਿਹੜਾ ਉਹ ਛੋਟਾ ਬੱਚੇ ਆ।
ਹਾਂਜੀ, ਬਾਲਕ
ਠੀਕ ਹੈ ਜੀ, ਠੀਕ ਆ। ਤੇ ਇੱਧਰ ਵੀ ਬੋਰਡ ਲੱਗਿਆ। ਇਹ ਘਰ ਸੀਗਾ, ਇਹ ਕਮਰਾ ਕੱਚਾ ਬਿਲਕੁਲ। ਆ ਛੱਤ ਦੇਖੋ, ਸ਼ਤੀਰੀਆਂ ਦੋ ਪਾਈਆਂ ਹੈਗੀਆਂ ਤੇ ਉੱਤੇ ਨਾ ਵੈਸੇ ਉਹ ਜਿਵੇਂ ਆਪਾਂ ਬਾਲੇ ਬੱਤੇ ਪਾਉਣੇ ਆ, ਉਹਦੀ ਜਗ੍ਹਾ ਤੇ ਵੈਸੇ ਹੀ ਉਹ ਬਾਂਸ ਪਾਏ ਆ ਤੇ ਲੱਕੜ ਦੇ ਹੀ ਆ।
ਲੱਕੜ ਦੀ ਨੇ ਜੀ ਬਸ।
ਤੇ ਆਹ ਦੇਖੋ ਇੱਧਰ ਸਾਰਾ ਲਿੰਬਾ ਪੋਚਾ ਹੋਇਆ ਹੋਇਆ ਵਧੀਆ। ਤੇ ਐਂ ਹੀ ਕਮਰਾ ਸੀਗਾ, ਇੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਅਹ ਕਲਗੀਆਂ ਵਾਲੇ ਬਾਦਸ਼ਾਹ ਇੱਥੇ ਬੈਠੇ ਸੀਗੇ। ਤੁਸੀਂ ਅੱਜ ਦਰਸ਼ਨ ਕਰ ਰਹੇ ਹੋ, ਸਾਰੇ ਭਾਗਾਂ ਵਾਲੇ ਹੋ। ਸਤਿਨਾਮ ਵਾਹਿਗੁਰੂ ਲਿਖ ਦਿਓ ਕਮੈਂਟਾਂ ਦੇ ਵਿੱਚ। ਚੱਕ ਗੁਰੂ ਚੱਕ ਚੱਕ ਫਤਿਹ ਸਿੰਘ ਵਾਲਾ।
ਫਤਿਹ ਸਿੰਘ ਹੂੰ
ਠੀਕ ਹੈ ਜੀ, ਇਹ ਆ ਸੱਚੇ ਪਾਤਸ਼ਾਹ ਦਾ ਕਮਰਾ। ਇੱਥੇ ਇਸ ਘਰ 'ਚ ਫਿਰ ਭਾਈ ਸਾਹਿਬ ਕਿੰਨੇ ਦਿਨ ਰਹੇ ਗੁਰੂ ਸਾਹਿਬ?
ਨੌ ਦਿਨ ਜੀ, ਨੌ ਦਿਨ ਠਹਿਰੇ ਸੀ।
ਨੌ ਦਿਨ ਰਹੇ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਉਹ ਉਹਨਾਂ ਨੂੰ ਮੱਥਾ ਟੇਕ ਲੈਣ। ਵਾਹਿਗੁਰੂ। ਠੀਕ ਹੈ ਜੀ, ਤੁਸੀਂ ਦਰਸ਼ਨ ਕਰ ਲਈ। ਇਹ ਘਰ ਮਾਤਾ ਜੀ ਦਾ ਐਵੇਂ ਹੈਗਾ। ਇਸ ਸਾਈਡ ਤੋਂ ਇੱਧਰ ਦਰਬਾਰ ਹੈ ਜੀ।
ਇੱਥੇ ਪਾਠ ਹੁੰਦੇ ਜੀ ਸੁਖਮਨੀ ਸਾਹਿਬ ਦੇ।
ਠੀਕ ਹੈ ਜੀ, ਠੀਕ ਹੈ। ਇੱਧਰ ਦਰਬਾਰ ਆ।
ਤੇ ਉੱਪਰ ਵੀ
ਹਾਂਜੀ, ਨਿਸ਼ਾਨੀਆਂ ਉੱਤੇ।
ਉੱਪਰ ਨਿਸ਼ਾਨੀਆਂ, ਆਪਾਂ ਤੁਹਾਨੂੰ ਸਾਰੀਆਂ ਨਿਸ਼ਾਨੀਆਂ ਦਿਖਾਉਣੇ ਗੁਰੂ ਸਾਹਿਬ ਦੀਆਂ, ਜਿਹੜੀਆਂ ਇੱਥੇ ਸੰਭਾਲ ਕੇ ਰੱਖੀਆਂ ਗਈਆਂ ਪੂਰੀ ਸ਼ਰਧਾ ਦੇ ਨਾਲ। ਇਹ ਗੁਰੂ ਘਰ ਦਾ ਉੱਪਰੋਂ ਦਰਬਾਰ ਨੀਚੇ ਸੀਗਾ ਕਮਰਾ, ਕਿਉਂਕਿ ਉਦੋਂ ਭਰਤ ਭੁਰਤ ਨਹੀਂ ਸੀ ਪੈਂਦੀ ਹੈਗੀ, ਉਹ ਉਦੋਂ ਮਤਲਬ ਨੀਵੇਂ ਹੀ ਹੁੰਦੇ ਸੀਗੇ ਘਰ। ਉਸ ਤੋਂ ਬਾਅਦ ਸੜਕਾਂ ਉੱਚੀਆਂ ਹੋਈਆਂ ਤੇ ਘਰ ਉੱਚੇ ਹੋ ਗਏ, ਪਰ ਉਹ ਕਮਰਾ ਜਿਹੜਾ ਮਤਲਬ ਕਿਉਂਕਿ ਘਰ ਵੀ ਛੋਟੇ ਸੀਗੇ। ਤੇ ਬੂਬੂ ਪੈਨ ਦੇ ਪੈਨ ਆ ਦੇਖੋ, ਹੁਣ ਦਰਬਾਰ ਬਹੁਤ ਸੋਹਣਾ ਬਣਿਆ, ਦੇਖੋ ਕਿੰਨਾ ਸੋਹਣਾ। ਇੱਧਰ ਆਪਾਂ ਤੁਹਾਨੂੰ ਨਿਸ਼ਾਨੀਆਂ ਦਿਖਾਉਂਦੇ ਆ ਗੁਰੂ ਸਾਹਿਬ ਦੀਆਂ, ਧੰਨ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਬਾਦਸ਼ਾਹ ਦੀਆਂ।
ਇਹ ਪਵਿੱਤਰ ਲੋਹ ਹੈ ਜੀ।
ਲੋਹ ਆ ਜੀ, ਠੀਕ ਹੈ,
ਹਾਂਜੀ, ਜਿਸ ਤੇ ਪ੍ਰਸ਼ਾਦਾ ਤਿਆਰ ਹੋਇਆ ਉਸ ਟਾਈਮ ਗੁਰੂ ਸਾਹਿਬ ਵਾਸਤੇ।
ਠੀਕ ਹੈ ਜੀ, ਠੀਕ ਹੈ। ਆ
ਉਸ ਤੋਂ ਬਾਅਦ ਫਿਰ ਮਾਤਾ ਜੀ ਨੇ ਯੂਜ਼ ਨਹੀਂ ਕੀਤੀ, ਸੰਭਾਲ ਕੇ ਰੱਖੀ,
ਮਾਤਾ ਜੀ ਨੇ ਸੰਭਾਲ ਕੇ ਰੱਖ ਲਈ ਜੀ, ਠੀਕ ਹੈ ਜੀ।
ਸੰਭਾਲ ਕੇ ਰੱਖੀ।
ਆਹ ਦੇਖੋ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਲਈ ਲੰਗਰ ਤਿਆਰ ਕਰਨ ਲਈ ਵਰਤੀ ਗਈ ਪਵਿੱਤਰ ਲੋਹ ਤਵੀ, ਜਿਹਦੇ ਉੱਤੇ ਆਪਾਂ ਰੋਟੀਆਂ ਪਕਾਉਣੇ ਆ, ਉਹ ਆ।
ਹਾਂਜੀ ਹਾਂਜੀ।
ਧੰਨ ਸਤਿਗੁਰੂ। ਦੇਖ ਲਓ ਇੰਨੇ ਸਾਲ ਹੋ ਗਏ ਤੇ ਇਹ ਅਜੇ ਵੀ ਉਵੇਂ ਹੀ ਆ ਇਹ।
ਇਹ ਨੀਚੇ ਪਲੰਘ ਦਾ ਬਾਣ, ਉਸੇ ਪਲੰਘ ਦਾ ਜੇ ਤੁਹਾਨੂੰ ਦਰਸ਼ਨ ਕਰਾਇਆ ਪਹਿਲਾਂ, ਉਸ ਪਲੰਘ ਦਾ ਬਾਣ ਹੈ ਇਹ ਬਿਰਧ ਹੋਇਆ।
ਅੱਛਾ ਜੀ, ਠੀਕ ਹੈ ਜੀ।
ਇਹ ਵਸਤਰ ਬ੍ਰਹਮ ਗਿਆਨੀ ਬਾਬਾ ਸੰਗੂ ਸਿੰਘ ਜੀ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਪਲੰਘ ਦਾ ਬਾਣ, ਮਹਾਨ ਜਰਨੈਲ ਸ਼ਹੀਦ ਬਾਬਾ ਫਤਿਹ ਸਿੰਘ ਜੀ ਦੇ।
ਫਤਿਹ ਸਿੰਘ ਜੀ ਦੀ ਕਿਰਪਾਨ ਹੈ ਜੀ, ਬਾਬਾ ਫਤਿਹ ਸਿੰਘ ਜੀ ਦੀ। ਇਹ ਫੌਜ ਦੇ ਜਰਨੈਲ।
ਅੱਛਾ, ਬਾਣ ਆ। ਠੀਕ ਹੈ ਜੀ, ਠੀਕ ਹੈ।
ਇਹ ਉਸ ਪਲੰਘ ਦਾ ਬਾਣ ਹੈ ਜਿਸ 'ਤੇ ਪਾਤਸ਼ਾਹ ਬੈਠੇ ਸੀ, ਉਹ ਬਾਣ ਹੈ।
ਅੱਛਾ ਜੀ,
ਇਹ ਕਿਰਪਾਨ ਵੀ ਪੁਰਾਤਨ ਹੈ।
ਓਕੇ ਜੀ। ਤੇ ਇਹ ਬਾਣ ਕਿਉਂਕਿ ਮੰਜਾ ਤਾਂ ਟੁੱਟ ਗਿਆ ਹੋਊਗਾ ਨਾ ਇੰਨੇ ਸਾਲ।
ਨਹੀਂ, ਉਹ ਪਿਆ ਜੀ ਉਹੀ, ਉਹ ਪਲੰਘ ਉਹੀ ਹੈ ਜਿਸ 'ਤੇ ਤੁਸੀਂ ਦਰਸ਼ਨ ਕਰਕੇ ਆਏ ਹੋ।
ਅੱਛਾ, ਉਹ ਪਲੰਘ ਆ। ਓਕੇ, ਮਤਲਬ ਠੀਕ ਹੈ ਜੀ, ਠੀਕ ਹੈ। ਇਹ ਮਤਲਬ ਬਾਣ ਜਿਹੜਾ ਉਹ ਨਿਕਲ ਗਿਆ ਹੋਊਗਾ ਜਾਂ ਉਹਨੂੰ ਸੰਭਾਲ ਕੇ ਰੱਖ ਲਿਆ।
ਹਾਂਜੀ ਹਾਂਜੀ, ਇਹਨੂੰ ਸੰਭਾਲ ਕੇ ਰੱਖ ਲਿਆ, ਉਹ ਪਲੰਘ ਹੋਰ ਬੁਣਿਆ ਗਿਆ ਬਾਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਆਹ ਦੇਖੋ ਬਾਣ ਅਜੇ ਵੀ ਉਵੇਂ ਹੀ ਆ। ਤੇ ਆਹ ਕੀ ਆ?
ਇਹ ਵਿਰਾਗਣਾ ਜੀ,
ਓਕੇ ਜੀ, ਠੀਕ ਹੈ। ਇਹ ਨਿਸ਼ਾਨੀਆਂ ਸਾਰੀਆਂ।
ਮਾਤਾ ਸਾਹਿਬ ਕੌਰ ਜੀ ਦਾ ਪੀੜਾ ਸਾਹਿਬ।
ਠੀਕ ਹੈ ਜੀ, ਇੱਥੇ ਬੈਠਦੇ ਸੀਗੇ।
ਮਾਤਾ ਸਾਹਿਬ ਕੌਰ ਜੀ ਇਸ ਪੀੜੇ 'ਤੇ ਬੈਠਦੇ ਸੀ।
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰ।
ਇਹ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਦਸਤਾਰ, ਕਲਗੀਆਂ ਵਾਲੇ ਪਾਤਸ਼ਾਹ ਦੀ, ਸਤਿਗੁਰ ਦੀ। ਦੇਖੋ ਇਹਨੂੰ ਵੀ ਬੜੇ ਸ਼ਰਧਾ ਦੇ ਨਾਲ ਸੰਭਾਲ ਕੇ ਰੱਖਿਆ ਗਿਆ। ਧੰਨ ਸਤਿਗੁਰੂ ਸੱਚੇ ਪਾਤਸ਼ਾਹ।
ਇਹ ਦੋਨੋਂ ਚਾਦਰਾਂ ਪਾਤਸ਼ਾਹ ਦੇ ਪਲੰਘ 'ਤੇ ਵਿਛਾਈਆਂ ਜਾਂਦੀਆਂ ਸੀ।
ਠੀਕ ਹੈ ਜੀ, ਠੀਕ ਹੈ, ਜਿੰਨੇ ਦਿਨ ਵੀ ਉਹ ਰਹੇ।
ਹਾਂਜੀ ਹਾਂਜੀ।
ਓਕੇ, ਆਹ ਵਾਲੀ ਦੇਖੋ, ਅਜੇ ਵੀ ਚਾਦਰ ਉਵੇਂ ਹੀ ਆ। ਸਤਿਨਾਮ ਵਾਹਿਗੁਰੂ। ਪਾਤਸ਼ਾਹ ਦੀ ਤਸਵੀਰ।
ਹਾਂ, ਦੇਸਾਂ ਦੀ ਪਜਾਮੀ।
ਠੀਕ ਹੈ ਜੀ।
ਇਹ ਨੀਚੇ ਵਾਲਾ ਇਹ ਸਾਰਾ ਘੱਗਰਾ।
ਠੀਕ ਹੈ, ਜਿਹੜੇ ਉਹ ਉਸ ਟਾਈਮ 'ਤੇ ਪਾਉਂਦੇ ਸੀਗੇ, ਪਹਿਨਦੇ ਸੀਗੇ ਕੱਪੜੇ।
ਹਾਂਜੀ, ਪਹਿਨਦੇ ਸੀਗੇ।
ਠੀਕ ਹੈ ਜੀ।
ਮਾਤਾ ਸੁੰਦਰ ਕੌਰ ਜੀ ਦੀਆਂ ਖੜਾਵਾਂ।
ਠੀਕ ਹੈ ਜੀ।
ਸਵਾਰ ਕੇ ਦਿਖਾਓ। ਲਾਈਟ ਪਾਈ।
ਮਾਤਾ ਸੁੰਦਰ ਕੌਰ ਜੀ ਦੀਆਂ ਪਵਿੱਤਰ ਖੜਾਵਾਂ।
ਹੁਣ ਦੇਖੋ ਸਾਰੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਸਹੀ ਹੈ। ਹੁਣ ਕੋਈ ਗੱਲ ਨਹੀਂ, ਚੱਲਣ ਦੋ ਲਾਈਟ, ਕੋਈ ਗੱਲ ਨਹੀਂ। ਇਹ ਕੀ ਹੈ?
ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ ਦਾ ਕਛਹਿਰਾ ਸਾਹਿਬ।
ਅੱਛਾ ਜੀ, ਆਹ ਦੇਖੋ, ਕਰੋ ਦਰਸ਼ਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਕਛਹਿਰਾ, ਪਾਤਸ਼ਾਹੀ ਦਸਵੀਂ। ਇੰਨੇ ਸਾਲ ਹੋ ਗਏ ਕੱਪੜਾ ਫਿਰ ਵੀ ਸਹੀ ਆ, ਬਿਲਕੁਲ ਉਵੇਂ ਹੀ ਆ।
ਮਾਤਾ ਸਾਹਿਬ ਕੌਰ ਜੀ ਦੀ ਗੁਰਗਾਬੀ।
ਠੀਕ ਹੈ ਜੀ।
ਇਹ ਗੁਰਗਾਬੀ ਦਾ ਤਲਾ ਬਿਰਧ ਹੋਇਆ ਸਾਰਾ।
ਓਕੇ, ਇਹ ਵਾਲਾ ਜਿਹੜਾ ਨੀਚੋਂ ਲੱਥ ਗਿਆ। ਹੂੰ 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 ਠੀਕ ਹੈ ਜੀ।
ਹਾਂਜੀ, ਆ ਉੱਪਰੋਂ ਵੀ ਸਾਰਾ ਬਿਰਧ ਹੋ ਗਿਆ। ਇਹ ਗੜਬਾ ਬਾਬਾ ਫਤਿਹ ਸਿੰਘ ਜੀ ਦਾ।
ਠੀਕ ਹੈ ਜੀ।
ਹਾਂਜੀ।
ਇਹ ਗੜਵਾ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਤਲਵਾਰ ਆਪਾਂ ਦੇਖੀ।
ਇਹ ਗੇਟ ਦਰਵਾਜ਼ਾ ਬੁਰਜ ਸਾਹਿਬ ਨੂੰ ਲੱਗਿਆ ਹੋਇਆ ਸੀ।
ਠੀਕ ਆ, ਜਦੋਂ ਮਤਲਬ ਜਦੋਂ ਉਹ ਆਏ ਉਸ ਟਾਈਮ 'ਤੇ।
ਹਾਂਜੀ, ਉਸ ਟਾਈਮ ਦਾ ਦਰਵਾਜ਼ਾ ਇਹ ਇੱਥੇ ਲੱਗਿਆ ਸੀ।
ਦੇਖੋ, ਕਰੋ ਦਰਸ਼ਨ। ਅਜੇ ਵੀ ਲੱਕੜ, ਮਤਲਬ ਤੁਸੀਂ ਆਪ ਦੇਖੋ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਉਦੋਂ ਭਰਤ ਭੁਰਤ ਨਹੀਂ ਸੀ ਇਹ, ਮਤਲਬ ਇੰਨੇ ਪੰਜ ਕੁ ਫੁੱਟ ਦਾ ਗੇਟ ਆ।
ਜੀ।
ਕਮਰੇ ਵੀ ਛੋਟੇ ਛੋਟੇ ਹੁੰਦੇ ਸੀਗੇ ਨਾ।
ਛੋਟੇ ਛੋਟੇ।
ਹਾਂ, ਧੰਨ ਸੱਚੇ ਪਾਤਸ਼ਾਹ, ਸੰਭਾਲ ਕੇ ਰੱਖਿਆ ਗਿਆ ਇਹ ਸਾਰੀਆਂ ਨਿਸ਼ਾਨੀਆਂ ਨੂੰ। ਆ ਦੇਖੋ, ਤੁਸੀਂ ਦਰਸ਼ਨ ਕਰਨੇ ਆ ਜਦੋਂ ਮਰਜ਼ੀ ਇਸ ਗੁਰਦੁਆਰਾ ਸਾਹਿਬ ਵਿੱਚ ਆਓ ਤੇ ਪਾਤਸ਼ਾਹ ਦੀ ਸਾਰੇ ਨਿਸ਼ਾਨੀਆਂ ਜੋ ਵੀ ਇੱਥੇ ਸੰਭਾਲ ਕੇ ਰੱਖੀਆਂ ਗਈਆਂ।
ਭੁੱਚੋ ਮੰਡੀ ਤੋਂ ਤਿੰਨ ਚਾਰ ਕਿਲੋਮੀਟਰ।
ਹਾਂਜੀ, ਪੁੱਛੋ ਮੰਡੀ ਨੇੜੇ ਹੀ ਆ ਫਿਰ।
ਹਾਂ, ਨੇੜੇ ਹੀ ਹੈ।
ਬਿਲਕੁਲ, ਹਾਂ, ਸਹੀ ਗੱਲ।
ਬਠਿੰਡੇ ਤੋਂ ਵੀਹ ਕੁ ਕਿਲੋਮੀਟਰ ਲਾ ਲਓ, ਵੀਹ ਪੱਚੀ ਕਿਲੋਮੀਟਰ ਤਲਵੰਡੀ ਤੋਂ ਲਾ ਲਓ।
ਠੀਕ ਹੈ ਜੀ, ਠੀਕ ਹੈ।
ਜਿਹੜੀਆਂ ਸੰਗਤਾਂ ਤਲਵੰਡੀ ਸਾਬੋ ਤਲਵੰ ਦਰਸ਼ਨ ਲਈ ਆਉਂਦੀਆਂ, ਉਹ ਵੀ ਆਰਾਮ ਨਾਲ ਦਰਸ਼ਨ ਕਰਕੇ ਜਾ ਸਕਦੀਆਂ ਇੱਧਰ।
ਹਾਂ, ਠੀਕ ਹੈ ਜੀ। ਪਹਿਲਾਂ ਜਿਵੇਂ ਹਾਂ, ਉੱਥੋਂ ਵੀ ਨੇੜੇ ਹੀ ਆ ਫਿਰ, ਇੰਨੀ ਵਾਟ ਨਹੀਂ ਹੈਗੀ ਕਿਉਂਕਿ ਅਸੀਂ ਤਾਂ ਦੂਰੋਂ ਆਏ।
ਜੀ। ਜੀ।
ਹਾਂਜੀ, ਤੇ ਠੀਕ ਹੈ ਜੀ।
ਜੀ।
ਇਹ ਸੀਗੀਆਂ ਨਿਸ਼ਾਨੀਆਂ, ਤੁਸੀਂ ਦੇਖ ਲਈਆਂ ਸੱਚੇ ਪਾਤਸ਼ਾਹ ਦੀਆਂ, ਮਤਲਬ ਦਰਸ਼ਨ ਕਰ ਲਏ। ਤੇ ਇਹ ਹਾਲ ਆ ਸਾਰਾ, ਇੱਧਰ ਜੋਤ ਜਗ ਰਹੀ ਸੱਚੇ ਪਾਤਸ਼ਾਹ ਪ੍ਰਮਾਤਮਾ। ਗੁਰੂ ਗੋਬਿੰਦ ਸਿੰਘ ਇਸ ਘਰ 'ਚ ਰਹੇ ਸੀਗੇ ਨੌ ਦਿਨ। ਅੱਛਾ ਜੀ, ਇਹ ਚੁੱਲ੍ਹਾ ਜਿਹਦੇ ਜਿਹਦੇ ਉੱਤੇ ਤਵੀ ਰੱਖੀ ਸੀਗੀ।
ਹਾਂਜੀ ਹਾਂ, ਤਵੀ ਸੀ ਰੱਖੀ ਸੀ, ਪ੍ਰਸ਼ਾਦਾ ਤਿਆਰ ਹੋਇਆ ਉਸ ਟਾਈਮ ਉਸ ਟਾਈਮ।
ਹਾਂ, ਪ੍ਰਸ਼ਾਦਾ ਇਹਦੇ ਉੱਤੇ ਤਿਆਰ ਹੋਇਆ ਸੀਗਾ। ਠੀਕ ਆ, ਇਹਨੂੰ ਤਾਂ ਚਲੋ ਸੰਭਾਲ ਕੇ ਰੱਖਿਆ ਹੈਗਾ ਕਿਉਂਕਿ ਮਿੱਟੀ ਖਰਾਬ ਹੁੰਦੀ ਆ ਤਾਂ ਇਹਨੂੰ ਲਿੰਬ ਪੋਚ ਸਕਦੇ ਹੈ ਨਾ ਜੀ।
ਹਾਂਜੀ, ਉਹ ਕਰਦੇ ਆ, ਸਾਰੇ ਹੀ ਲਾਉਂਦੇ ਆ ਮਿੱਟੀ।
ਠੀਕ ਹੈ ਜੀ, ਠੀਕ ਹੈ।
ਜਦੋਂ ਸਮਾਗਮ ਆਉਂਦੇ ਆ ਜਾਂ ਜਿਨ੍ਹਾਂ ਨੂੰ ਵੀ ਮਾਤਾ ਜੀ ਦਰਸ਼ਨ ਦੇਣ ਵੀ ਉੱਥੇ ਮਿੱਟੀ ਲਾਓ, ਸੁਪਨੇ 'ਚ ਦੱਸ ਦਿੰਦੇ ਆ, ਉਹ ਲਾ ਕੇ ਜਾਂਦੇ ਆ ਫਿਰ।
ਅੱਛਾ ਜੀ। ਧੰਨ ਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ। ਇੰਨੀਆਂ ਨਿਸ਼ਾਨੀਆਂ ਤੁਸੀਂ ਦੇਖ ਸਕਦੇ ਹੋ ਗੁਰੂ ਸਾਹਿਬ ਦੀਆਂ। ਸ਼ਾਇਦ ਜਿੱਥੇ ਆਪਾਂ ਖੜ੍ਹੇ ਹਾਂ ਜਾਂ ਜਿੱਥੇ ਵੀ ਘੁੰਮੇ ਹਾਂ, ਇੱਥੇ ਇੱਥੇ ਤੁਸੀਂ ਵੀ ਆ ਜਿਓ। ਇੱਥੇ ਬਾਬਾ ਜੀ ਬੈਠਦੇ, ਹਾਂਜੀ, ਉਹਨਾਂ ਦਾ ਪੀੜਾ।
ਹਾਂਜੀ, ਬਾਬਾ ਜੀ ਉੱਧਰ ਬਹਿੰਦੇ ਆ, ਇੱਥੇ ਵੀ ਬੈਠ ਸਕਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਗੁਰਦੁਆਰਾ ਸਾਹਿਬ ਦੇ ਬਾਹਰੋਂ ਦਰਸ਼ਨ ਕਰਾ ਦਈਏ। ਆਹ ਬਿਲਡਿੰਗ ਆ, ਦੋਵੇਂ ਗੇਟ ਹੀ ਆ ਜਿੱਥੋਂ ਆਪਾਂ ਐਂਟਰ ਹੋਏ ਸੀਗੇ ਇੱਧਰੋਂ, ਕਿਉਂਕਿ ਠੀਕ ਹੈ ਜੀ ਬਾਬਾ ਜੀ।
ਦੋਨੋਂ ਗੇਟ ਲੱਗਦੇ ਨੇ, ਦੋ ਗੇਟ ਲੱਗਦੇ, ਪਿੱਛੇ ਵੀ ਜਾ ਕੇ ਦਿਖਾ ਸਕਦੇ ਹਾਂ।
ਹਾਂ, ਉੱਧਰ ਵੀ ਦੇਖਦੇ ਹਾਂ। ਇਹ ਗੇਟ ਆ ਕਿਉਂਕਿ ਤੁਹਾਡੇ ਪਿੰਡ ਨਾ ਬਹੁਤ ਗੁਰਦੁਆਰਾ ਸਾਹਿਬ ਆ, ਮੇਰੇ ਹਿਸਾਬ ਨਾਲ ਤਿੰਨ ਚਾਰ ਹੋਊਗੇ ਕਿ ਜ਼ਿਆਦੇ ਆ?
ਹਾਂਜੀ, ਹੈਗੇ ਨੇ ਜੀ।
ਹੈਗੇ ਆ ਨਾ। ਠੀਕ ਹੈ।
ਬਾਰ ਬਾਰ ਇੱਥੇ ਪਾਤਸ਼ਾਹ ਦਿਨ ਵੇਲੇ ਸੰਗਤ ਨੂੰ ਮਿਲਦੇ ਸੀ।
ਅੱਛਾ ਜੀ।
ਸਾਹਮਣੇ ਤੁਸੀਂ ਗਏ ਹੋਵੋਗੇ।
ਹਾਂ, ਅਸੀਂ ਗਏ ਸਾਹਮਣੇ ਅਤੇ ਫਿਰ ਇੱਥੇ ਆ ਕੇ ਬੈਠਦੇ ਸੀ ਰਾਤ ਨੂੰ ਜਿਵੇਂ।
ਹਾਂਜੀ, ਉੱਥੇ। ਹਾਂਜੀ, ਫਿਰ ਮਾਤਾ ਜੀ ਕੋਲੇ ਵਿਸ਼ਰਾਮ ਕਰਦੇ।
ਠੀਕ ਹੈ ਜੀ। ਇਹ ਬਿਲਡਿੰਗ ਆ ਅਤੇ ਉਹ ਸਾਹਮਣੇ ਗੇਟ ਆ, ਉਹ ਵੀ ਦਿਖਾਉਣਾ ਤੁਹਾਨੂੰ।
ਦੂਸਰਾ ਗੇਟ ਬਾਹਰ।
ਤੁਸੀਂ ਜਦੋਂ ਵੀ ਤਲਵੰਡੀ ਸਾਬੋ ਆਓ ਜਾਂ ਭੁੱਚੋ ਮੰਡੀ ਆਓ, ਬਠਿੰਡੇ ਆਓ, ਤਾਂ ਦਰਸ਼ਨ ਇੱਕ ਵਾਰ ਜ਼ਰੂਰ ਕਰਕੇ ਜਾਇਓ।
ਸਾਰੇ ਬੋਰਡ ਲੱਗੇ ਹੋਏ ਨੇ
ਹਾਂਜੀ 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 ਹਾਂ।
ਰੋਡਾਂ 'ਤੇ।
ਠੀਕ ਆ। ਇਹ ਮੇਨ ਗੇਟ ਇੱਧਰ ਵੀ ਹੈਗਾ, ਦੋਨੇ ਸਾਈਡ 'ਤੇ ਗੇਟ ਆ। ਇਹ ਬਿਲਡਿੰਗ ਆ।
ਇਹ ਬੈਕ ਸਾਈਡ ਆ ਗਈ।
ਠੀਕ ਹੈ ਜੀ। ਇਹ ਬੈਕ ਸਾਈਡ ਆ, ਉਹ ਦੋਨੇ ਸਾਈਡ 'ਤੇ ਆਪਾਂ ਆ ਸਕਦੇ।
ਦੋਨੋਂ ਗਲੀਆਂ ਵਧੀਆ, ਉੱਧਰੋਂ ਵੀ ਆ ਸਕਦੇ ਹੋ ਤੁਸੀਂ।
ਠੀਕ ਆ। ਹੂੰ, ਇੱਧਰ ਵੀ ਵਧੀਆ ਰੋਡ ਹੈਗਾ ਅਤੇ ਜਦੋਂ ਮਰਜ਼ੀ ਇੱਧਰ ਦੀ ਵੀ ਆਪਾਂ ਆ ਸਕਦੇ। ਗੁਰੂ ਸਾਹਿਬ ਦਾ ਨੀਚੋਂ ਕਮਰਾ ਦੇਖਿਆ ਆਪਾਂ। ਆਹ ਦੇਖੋ, ਇਹਦੇ ਉੱਪਰ ਵਾਲੀ ਜਿਹੜਾ ਉੱਪਰੋਂ ਉੱਪਰਲਾ ਭਾਗ ਹੈਗਾ ਕਮਰੇ ਦਾ, ਛੱਤ ਦੇ ਉੱਪਰੋਂ, ਉਹਨੂੰ ਵੀ ਐਂ ਸੰਭਾਲ ਕੇ ਰੱਖਿਆ, ਕੱਚਾ, ਇਹਨੂੰ ਲਿੰਬਿਆ ਪੋਚਿਆ, ਉੱਪਰ ਤੱਕ ਛੱਤ ਨਾਲ ਜੁੜਿਆ ਹੈਗਾ। ਆਹ ਦੇਖੋ, ਇਹਨੂੰ ਵੀ ਲਿੰਬ ਪੋਚ ਕੇ ਰੱਖਿਆ। ਸ਼ਾਇਦ ਤੁਹਾਨੂੰ ਹਨੇਰੇ 'ਚ ਇੰਨਾ ਨਾ ਦਿਸਦਾ ਹੋਵੇ, ਪਰ ਇਸ ਨਿਸ਼ਾਨੀ ਨੂੰ ਵੀ ਪੂਰਾ ਸੰਭਾਲ ਕੇ ਰੱਖਿਆ। ਇਹਦੇ ਉੱਪਰ ਦੀ ਆਪਾਂ ਘੁੰਮ ਆਈਏ, ਹਨੇਰੇ 'ਚ ਸ਼ਾਇਦ ਤੁਹਾਨੂੰ ਨਾ ਦਿਸੇ।
ਇਹ ਆ ਗੁਰੂ ਗੋਬਿੰਦ ਸਿੰਘ ਦੀ ਆਖਰੀ ਨਿਸ਼ਾਨੀ, ਗੁਰਦੁਆਰਾ ਸਾਹਿਬ ਮਾਈ ਦੇਸਾ ਜੀ। ਧੰਨਵਾਦ ਤੁਹਾਡਾ।
ਜੀ ਆਇਆਂ ਨੂੰ।
ਹਾਂ, ਧੰਨਵਾਦ ਜੀ।
ਚੈਨਲ ਦਾ ਵੀ ਜ਼ਰੂਰ।
ਇਹ ਬਾਬਾ ਜੀ ਦੇ ਚੈਨਲ ਵੀ ਆ YouTube ਤੇ, ਇੰਸਟਾ ਤੇ, ਫੇਸਬੁੱਕ ਤੇ ਲਾਈਵ ਇਹਨਾਂ ਦੀ ਤੁਸੀਂ ਕੀਰਤਨ ਇਹਨਾਂ ਦਾ ਸੁਣ ਸਕਦੇ ਹੋ। ਕੀਰਤਨ ਕਰਦੇ ਬਾਬਾ ਜੀ?
ਵਿਆਖਿਆ ਜੀ, ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਕਰਦੇ ਆ, ਬਹੁਤ ਹੀ ਵਿਲੱਖਣ ਵਿਆਖਿਆ ਹੈਗੀ।
ਵਿਆਖਿਆ ਕਰਦੇ ਆ। ਅੱਛਾ, ਠੀਕ ਹੈ।
ਜੋ ਸੂਤਰ ਮਾਤਾ ਜੀ ਨੂੰ ਦੇ ਕੇ ਗਏ ਸੀ ਪਾਤਸ਼ਾਹ, ਉਹ ਸਾਰਾ ਉਹਦੇ ਚ ਦੱਸਦੇ ਆ ਵਿਆਖਿਆ।
ਮੈਂ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਅਸੀਂ ਸੁਣਾਂਗੇ।
ਬਿਲਕੁਲ, ਤੁਸੀਂ ਆਪ ਵੀ ਸੁਣੋ।
ਠੀਕ ਹੈ, ਤੁਸੀਂ ਸੁਣਿਓ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਕਰਦੇ ਬਾਬਾ ਜੀ। ਆਹ ਸਾਰੇ ਸਕੈਨਰ ਆ, ਸਕੈਨ ਕਰ ਲਿਓ ਚੈਨਲ ਤੇ ਨਾਮ ਵੀ ਲਿਖਿਆ ਹੈਗਾ ਮਾਇਆ ਮਾਂ ਦੇਸਾ ਜਸਵੀਰ ਸਿੰਘ।
ਨੌ ਦਿਨ ਜਿਵੇਂ ਪਾਤਸ਼ਾਹ ਇੱਥੇ ਠਹਿਰੇ, ਉਹ ਨੌ ਦਿਨ ਛੱਬੀ ਜੇਠ ਜਨਵਰੀ, ਸੌਰੀ ਜੂਨ, ਹਾਂਜੀ, ਜੂਨ ਦੇ ਮਹੀਨੇ 'ਚ ਆ ਗਿਆ।
ਅਠਾਰਾਂ ਤੋਂ ਛੱਬੀ ਜੇਠ, ਮਤਲਬ ਦੇਸੀ ਮਹੀਨੇ ਦੀ ਤਰੀਕ। ਠੀਕ ਹੈ ਜੀ। ਉਦੋਂ ਇੱਥੇ ਜੋੜ ਮੇਲਾ ਹੁੰਦਾ
ਨੌ ਦਿਨ ਉਵੇਂ ਹੀ ਮਨਾਇਆ ਜਾਂਦਾ ਪ੍ਰੋਗਰਾਮ ਇੱਥੇ।
ਵੀ ਜਿਵੇਂ ਗੁਰੂ ਸਾਹਿਬ ਨੌ ਦਿਨ ਇੱਥੇ ਆਏ ਉਵੇਂ ਹੀ ਮਨਾਇਆ ਜਾਂਦਾ।
ਇੱਥੇ ਠਹਿਰੇ ਉਵੇਂ ਮਨਾਏ।
ਠੀਕ ਹੈ ਜੀ। ਤੁਸੀਂ ਨੌ ਦਿਨ ਇੱਥੇ ਜਦੋਂ ਮਰਜ਼ੀ ਆ ਸਕਦੇ ਹੋ, ਆ ਬੋਰਡ ਤੇ ਵੀ ਲਿਖਿਆ, ਉਸ ਟਾਈਮ ਤੇ ਵੀ ਆਪਾਂ ਦਰਸ਼ਨ ਕਰ ਸਕਦੇ ਆ ਜੇਠ ਦੇ ਮਹੀਨੇ।
ਪਹਿਲੇ ਸਰਾਧ ਹੀ ਮਾਤਾ ਜੀ ਦੀ ਬਰਸੀ,
ਠੀਕ ਹੈ ਜੀ, ਠੀਕ ਹੈ।
ਉਸ ਦਿਨ ਭੋਗ ਹੁੰਦੇ ਆ।
ਗੁਰਦੁਆਰਾ ਬੁਰਜ ਮਾਈ ਦੇਸਾ, ਪਾਤਸ਼ਾਹੀ ਦਸਵੀਂ, ਅਠਾਰਾਂ ਤੋਂ ਛੱਬੀ ਜੇਠ।
ਹੂੰ।
ਇਹ ਬੋਰਡ ਤਾਂ ਦੱਸਿਆ, ਤੁਹਾਨੂੰ ਦਿਖਾਇਆ, ਤੁਸੀਂ ਤੁਹਾਨੂੰ ਯਾਦ ਰਹੂਗਾ। ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।